ਆਈਲੈਟਸ ਸੈਂਟਰ ਕਿਉਂ ਹੋ ਰਹੇ ਨੇ ਬੰਦ? ਆਈਲੈਟਸ ਸੈਂਟਰਾਂ ਨੂੰ ਚਲਾਉਣ ਵਾਲੇ ਕਿਉਂ ਨੇ ਪਰੇਸ਼ਾਨ? ਆਖਰ ਬੱਚੇ ਹੁਣ ਆਈਲੈਟਸ ਕਿਉਂ ਨਹੀਂ ਕਰ ਰਹੇ? ਇਸ ਵਿਸ਼ੇ ਨੂੰ ਲੈ ਕੇ ਅੱਜ ਮੈਂ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਦੋਸਤੋ, ਤੁਸੀਂ ਵੇਖ ਰਹੇ ਹੋ POSU-NAMA ਚੈਨਲ ਔਰ ਮੈਂ ਤੁਹਾਡਾ ਦੋਸਤ ਸੋਮ ਸਹੋਤਾ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਹਰ ਸ਼ਹਿਰ ਦੇ ਵਿੱਚ, ਈਵਨ ਕਿ ਹੁਣ ਤਾਂ ਪਿੰਡਾਂ ਦੇ ਵਿੱਚ ਵੀ ਆਈਲੈਟਸ ਕਰਵਾਉਣ ਵਾਸਤੇ ਬੱਚਿਆਂ ਨੂੰ ਸੈਂਟਰ ਇਸ ਕਦਰ ਖੁੱਲ ਰਹੇ ਸੀ ਕਿ ਬੱਚੇ 10ਵੀਂ ਮਗਰੋਂ ਪਾਸ ਕਰਦੇ ਸੀ, ਪਹਿਲਾਂ ਹੀ ਆਪਣੀ ਜਿਹੜੀ ਬੁਕਿੰਗ ਹੈ ਉਹ ਆਈਲੈਟਸ ਕਰਨ ਵਿੱਚ ਕਰਵਾ ਲੈਂਦੇ ਸੀ। ਪਰ ਅੱਜ ਦੀ ਇਸ ਮਤਲਬ ਜ਼ਿੰਦਗੀ ਦੇ ਵਿੱਚ ਕਾਰਨ ਕੀ ਹੈ ਕਿ ਬੱਚਿਆਂ ਦਾ ਜਿਹੜਾ ਝੁਕਾਅ ਹੈ ਉਹ ਘਟ ਗਿਆ ਹੈ? ਕਾਰਨ ਕੀ ਹੈ ਕਿ ਜਿਹੜੇ ਆਈਲੈਟਸ ਕਰਵਾ ਰਹੇ ਸੈਂਟਰ ਸੀ ਉਹ ਪਰੇਸ਼ਾਨ ਜ਼ਿਆਦਾ ਹੋਣ ਲੱਗ ਪਏ ਨੇ, ਹੁਣ ਉਹਨਾਂ ਦੇ ਸੈਂਟਰਾਂ ਦੇ ਵਿੱਚ ਤਾਲੇ ਲੱਗਣੇ ਸ਼ੁਰੂ ਹੋ ਚੁੱਕੇ ਨੇ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਬੱਚੇ 10ਵੀਂ ਤੋਂ ਬਾਅਦ, 12ਵੀਂ ਤੋਂ ਬਾਅਦ ਉਹਨਾਂ ਦੇ ਪੇਰੈਂਟਸ ਦਾ ਇਹ ਸਭ ਤੋਂ ਪਹਿਲਾ ਸਟੈਪ ਹੁੰਦਾ ਸੀ ਕਿ ਇਹਨਾਂ ਬੱਚਿਆਂ ਨੂੰ ਆਪਾਂ ਕਿਤੇ ਨਾ ਕਿਤੇ ਆਈਲੈਟਸ ਕਰਵਾ ਕੇ ਕੈਨੇਡਾ ਜਾਂ ਕਿਸੇ ਹੋਰ ਮੁਲਕ ਦੇ ਵਿੱਚ ਭੇਜ ਦਈਏ। ਪੇਰੈਂਟਸ ਦੀ ਇੱਕ ਮਤਲਬ ਤਮੰਨਾ ਹੁੰਦੀ ਸੀ ਕਿ ਆਪਣਾ ਵਧੀਆ ਭਵਿੱਖ ਤਾਂ ਹੀ ਬੱਚੇ ਬਣਾ ਸਕਣਗੇ ਜੇ ਉਹ ਪੰਜਾਬ ਦੀ ਧਰਤੀ ਤੋਂ ਬਾਹਰ ਜਾਣਗੇ, ਔਰ ਉਹਦੇ ਵਾਸਤੇ ਸੈਂਟਰਾਂ ਦੇ ਨਾਲ ਸੰਪਰਕ ਕਰਨਾ ਸ਼ੁਰੂ ਕਰ ਦਿੰਦੇ ਸੀ। ਔਰ ਆਈਲੈਟਸ ਸੈਂਟਰ ਜਿਹੜੇ ਸੀ ਉਹ ਆਈਲੈਟਸ ਕਰਵਾਉਣ ਦੀ ਖਾਤਰ ਕਿੰਨੇ ਕਿੰਨੇ ਪੈਸੇ ਲੈਂਦੇ ਸੀ, ਇਹ ਸਾਡੀ ਸੋਚ ਤੋਂ ਵੱਧ ਵੀ ਹੋ ਸਕਦਾ ਹੈ। ਪਰ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਆਈਲੈਟਸ ਕਰਵਾਉਣ ਵਾਲੇ ਸੈਂਟਰਾਂ ਦੇ ਜਿਹੜੇ ਓਨਰਸ ਨੇ ਉਹ ਬਹੁਤ ਅੱਛੇ ਮਿੱਤਰ ਨੇ, ਉਹਨਾਂ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹੁਣ ਬੱਚਿਆਂ ਦਾ ਝੁਕਾਅ ਜਿਹੜਾ ਹੈ ਉਹ ਆਈਲੈਟਸ ਕਰਨ ਦੇ ਵਿੱਚ ਉਹ ਨਜ਼ਰ ਨਹੀਂ ਆਉਂਦਾ ਜੋ ਪਹਿਲਾਂ ਨਜ਼ਰ ਆਇਆ ਕਰਦਾ ਸੀ। ਮੈਂ ਪੁੱਛਿਆ ਕਾਰਨ ਕੀ ਹੋ ਸਕਦਾ ਹੈ? ਆਖਰ ਕਾਰਨ ਕੀ ਹੋ ਸਕਦਾ ਹੈ ਕਿ ਬੱਚੇ ਤਾਂ 10ਵੀਂ ਤੋਂ ਪਹਿਲਾਂ ਹੀ ਕਿਤੇ ਨਾ ਕਿਤੇ ਆਈਲੈਟਸ ਸੈਂਟਰਾਂ ਦੇ ਨਾਲ ਸੰਪਰਕ ਸਾਧ ਲੈਂਦੇ ਸੀ, ਔਰ ਜੇ ਪਲੱਸ 2 ਕਰ ਲਈ ਹੈ ਤੇ ਪਲੱਸ 2 ਤੋਂ ਬਾਅਦ ਹੋ ਜਾਂਦਾ ਸੀ ਕਿ ਚੰਗੇ ਬੈਂਡ ਆਉਣ ਔਰ ਕਿਤੇ ਨਾ ਕਿਤੇ ਜਿਹੜਾ ਹੈ ਉਹ ਸਾਰਾ ਕੁਝ ਵਧੀਆ ਹੋ ਜਾਵੇਗਾ। ਉਹਨਾਂ ਨੇ ਇੱਕ ਗੱਲ ਕੀਤੀ ਬੜੀ ਅਹਿਮ ਕਿ ਹੁਣ ਸਰਕਾਰਾਂ ਜਿਹੜੀਆਂ ਨੇ ਕਿਸੇ ਵੀ ਕੰਟਰੀ ਦੀਆਂ, ਉਹ ਆਪਣੇ ਰੂਲਸ, ਜਿਹੜੇ ਰੂਲਸ ਐਂਡ ਰੈਗੂਲੇਸ਼ਨ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜਾ ਸਖਤ ਕਰ ਰਹੀ ਹੈ। ਹੁਣ ਬੱਚਿਆਂ ਦੇ ਵਿੱਚ ਉਹ ਝੁਕਾਅ ਇਸੇ ਕਰਕੇ ਨਹੀਂ ਹੈ ਕਿ ਪਹਿਲਾਂ ਤਾਂ ਪੀਆਰ ਮਿਲ ਹੀ ਜਾਣੀ ਹੁੰਦੀ ਸੀ, ਲੇਕਿਨ ਅੱਜ ਜਿਹੜੇ ਬੱਚੇ ਨੇ ਉਹ ਪੀਆਰ ਲੈਣ ਵਾਸਤੇ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਔਰ ਪੰਜਾਬ ਦੇ ਵਿੱਚ ਆਈਲੈਟਸ ਕਰਵਾਉਣ ਵਾਲੇ ਸੈਂਟਰ ਜਿਹੜੇ ਆ, ਹੁਣ ਉਹਨਾਂ ਦੀ ਜਿਹੜੀ ਚਕਾਚੌਂਧ ਹੁੰਦੀ ਸੀ, ਉਹ ਰੰਗ ਬਿਰੰਗੇ ਦੇ ਜਿਹੜੇ ਸਵੇਰ ਨੂੰ ਉੱਠਦੇ ਉੱਠਦੇ ਅਖਬਾਰਾਂ ਦੇ ਵਿੱਚ ਪੈਂਫਲੇਟ ਆਇਆ ਕਰਦੇ ਸੀ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਰੋਕ ਲੱਗ ਚੁੱਕੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਪੂਰਨ ਰੋਕ ਲੱਗ ਚੁੱਕੀ ਹੈ, ਕਿਤੇ ਨਾ ਕਿਤੇ ਅਜੇ ਵੀ ਚੱਲ ਰਿਹਾ ਹੋਵੇਗਾ, ਲੇਕਿਨ ਜ਼ਿਆਦਾ ਕਰਕੇ ਬੱਚਿਆਂ ਦੇ ਨਾਲ ਵੀ ਸੰਪਰਕ ਕੀਤਾ ਗਿਆ ਹੈ ਕਿ ਤੁਸੀਂ ਆਈਲੈਟਸ ਕਰ ਲਓ, ਤਾਂ ਉਹਨਾਂ ਦਾ ਮਾਂ-ਬਾਪ ਇੱਕਦਮ ਕਹਿੰਦੇ ਆ ਜੀ ਨਹੀਂ, ਅਸੀਂ ਆਪਣੇ ਬੱਚੇ ਨੂੰ ਹੁਣ ਬਾਹਰ ਨਹੀਂ ਭੇਜਣਾ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਬਹੁਤ ਸਾਰੇ ਦੋਸਤਾਂ ਨੇ ਆਈਲੈਟਸ ਸੈਂਟਰ ਨੂੰ ਸਥਾਪਿਤ ਕਰਨ ਦੇ ਵਿੱਚ, ਬਣਾਉਣ ਦੇ ਵਿੱਚ ਕਾਫੀ ਜ਼ਿਆਦਾ ਲੋਨ ਵੀ ਲਿੱਤਾ ਹੋਇਆ ਹੈ। ਹੁਣ ਉਹਨਾਂ ਨੂੰ ਉਮੀਦ ਸੀ ਕਿ ਬੱਚੇ 10ਵੀਂ ਕਰਕੇ ਆਉਣਗੇ, 12ਵੀਂ ਕਰਕੇ ਆਉਣਗੇ, ਲੇਕਿਨ ਉਹਨਾਂ ਦੀ ਸੋਚ ਤੋਂ ਬਹੁਤ ਘੱਟ ਬੱਚੇ ਜਿਹੜੇ ਨੇ ਉਹ ਐਡਮਿਸ਼ਨ, ਮਤਲਬ ਆਈਲੈਟਸ ਕਰਨ ਦੇ ਵਿੱਚ ਨਜ਼ਰ ਆ ਰਹੇ ਨੇ। ਹੁਣ ਉਹ ਲੋਕ ਜਿਹੜੇ ਨੇ, ਉਹਨਾਂ ਨੇ ਇੱਕ ਸਾਲ ਦਾ ਬਜਟ ਬਣਾਇਆ ਹੁੰਦਾ ਹੈ ਕਿ ਇਸ ਸਾਲ ਅਸੀਂ ਇੰਨਾ ਪ੍ਰੋਫਿਟ ਲੈਣਾ ਹੈ, ਇੰਨੀ ਕਿਸ਼ਤ ਜਾਣੀ ਹੈ, ਇੰਨੀ ਸੈਲਰੀ ਦੇਣੀ ਹੈ, ਬਿਲਡਿੰਗ ਦਾ ਕਿਰਾਇਆ ਦੇਣਾ ਹੈ, ਬਿਜਲੀ ਦਾ ਕਿਰਾਇਆ ਦੇਣਾ ਹੈ, ਐਡ ਜਿਹੜੀਆਂ ਆਪਾਂ ਰੋਜ਼ ਅਖਬਾਰਾਂ ਦੇ ਵਿੱਚ, ਨਿਊਜ਼ਪੇਪਰ ਦੇ ਵਿੱਚ, ਸੋਸ਼ਲ ਮੀਡੀਆ ਤੇ ਦੇਖਦੇ ਆ, ਉਹਦਾ ਵੀ ਖਰਚਾ ਕੱਢਣਾ, ਲੇਕਿਨ ਉਹ ਅੱਜ ਕਿਤੇ ਵੀ ਨਜ਼ਰ ਨਹੀਂ ਆ ਰਹੇ। ਆਈਲੈਟਸ ਸੈਂਟਰਾਂ ਦੇ ਓਨਰ ਜਿਹੜੇ ਨੇ ਉਹ ਪਰੇਸ਼ਾਨ ਨੇ, ਇਸ ਗੱਲ ਤੋਂ ਪਰੇਸ਼ਾਨ ਨੇ ਕਿ ਬਾਹਰਲੇ ਮੁਲਕਾਂ ਵੱਲੋਂ ਕੀਤੀ ਗਈ ਸਖਤੀ, ਉਹਦੇ ਕਰਕੇ ਬੱਚਿਆਂ ਦਾ ਇੰਟਰਸਟ ਘਟ ਗਿਆ ਔਰ ਜਿੱਥੇ ਕਿ ਜਿਹੜੀਆਂ ਰੌਣਕਾਂ ਨੇ ਉਹ ਪੂਰੀ ਤਰ੍ਹਾਂ ਖਤਮ ਹੋ ਗਈਆਂ। ਹੁਣ ਦੋਸਤੋ, ਤੁਸੀਂ ਇਹ ਸੋਚਿਆ ਹੋਣਾ ਕਿ ਪਹਿਲਾਂ ਇੱਕ ਬੈਂਡ ਦਾ ਬਹੁਤ ਰਿਵਾਜ ਚੱਲਿਆ ਸੀ ਕਿ 5 ਤੋਂ ਉੱਪਰ ਬੈਂਡ ਆ ਜਾਣ ਤਾਂ ਜੀ ਕਿਆ ਹੀ ਬਾਤਾਂ ਹੈ, ਲੇਕਿਨ ਲੜਕੀਆਂ ਜਾਂ ਲੜਕੇ ਜਿਹੜੇ ਆਈਲੈਟਸ ਕਰ ਲੈਂਦੇ ਸੀਗੇ, ਜਿਨ੍ਹਾਂ ਦਾ ਝੁਕਾਅ ਬਾਹਰ ਜਾਣ ਨੂੰ ਸੀਗਾ, ਲੇਕਿਨ ਅਫਸੋਸ ਦੀ ਗੱਲ ਹੈ ਕਿ ਕਈ ਉਹ ਵੀ ਬੱਚੇ ਜਿਹੜੇ ਹੈ ਉਹ ਹੁਣ ਕੈਨੇਡਾ ਵਰਗੇ ਮੁਲਕਾਂ ਵਿੱਚ ਜਾਣਾ ਨਹੀਂ ਚਾਹੁੰਦੇ ਜਾਂ ਹੋਰ ਮੁਲਕਾਂ ਵਿੱਚ ਵੀ ਜਾਣਾ ਨਹੀਂ ਚਾਹੁੰਦੇ। ਲੜਕੇ ਲੜਕੀਆਂ ਕੁਝ ਅਜਿਹੀਆਂ ਵੀ ਸੰਪਰਕ ਵਿੱਚ ਆਈਆਂ ਜਿਨ੍ਹਾਂ ਨੇ ਆਈਲੈਟਸ ਕੀਤੀ ਹੈ, ਲੇਕਿਨ ਆਪਣਾ ਪੈਸਾ ਜਿਹੜਾ ਹੈ ਜਾਣ ਦਾ ਉਹ ਪੂਰੀ ਤਰ੍ਹਾਂ ਭਰ ਨਹੀਂ ਸਕਦੀ ਹੈ। ਲੇਕਿਨ ਉਹ ਕੀ ਕਰਦੇ ਆ ਕਿ ਇੱਕ ਪੈਸੇ ਵਾਲੀ ਅਸਾਮੀ ਵੇਖ ਕੇ ਲੜਕੀ ਲੜਕੇ ਨਾਲ ਮੈਰਿਜ ਕਰਾ ਲੈਂਦੀ ਹੈ ਜਾਂ ਲੜਕੇ ਜਿਹੜਾ ਵੀ ਬੈਂਡ ਅੱਛੇ ਆਏ ਆ ਜਾਣਾ ਚਾਹੁੰਦਾ ਹੈ। ਲੇਕਿਨ ਦੋਸਤੋ, ਉਸ ਦੇ ਵਿੱਚ ਵੀ ਬਹੁਤ ਸਾਰੇ ਘਪਲੇ ਜਿਹੜੇ ਆ ਉਹ ਤੁਸੀਂ ਵੇਖੇ ਨੇ। ਉਧਰ ਜਾ ਕੇ ਲੜਕਾ ਲੜਕੀ ਨੂੰ ਇੱਧਰ ਭੁੱਲ ਜਾਂਦਾ ਹੈ, ਜੇ ਲੜਕੀ ਇੱਧਰ ਉੱਧਰ ਗਈ ਹੈ ਤਾਂ ਉਹ ਜਾ ਕੇ ਲੜਕੀ ਵੀ ਉੱਧਰ ਇੱਧਰਲੇ ਲੜਕੇ ਨੂੰ ਭੁੱਲ ਜਾਂਦੀ ਹੈ। ਪੈਸੇ ਲੱਗੇ ਲਗਾਏ ਰਹਿ ਜਾਂਦੇ ਨੇ, ਕੇਸ ਪੁਲਿਸ ਸਟੇਸ਼ਨਾਂ ਤੱਕ, ਅਦਾਲਤਾਂ ਵਿੱਚ ਪਹੁੰਚਦਾ ਔਰ ਕਿ ਜਦੋਂ ਵੀ ਉਹ ਵਾਪਸ ਆਉਂਦਾ ਜਾਂ ਆਉਂਦੀ ਹੈ ਤਾਂ ਉਸ ਦੇ ਉੱਪਰ ਜਿਹੜੇ ਕਾਨੂੰਨੀ ਕਾਰਵਾਈ ਦੇ ਜਿਹੜੇ ਕਹਿ ਸਕਦੇ ਕਾਨੂੰਨੀ ਕਾਰਵਾਈ ਦਾ ਜਿਹੜਾ ਡੰਡਾ ਹੈ ਉਹ ਉਸੇ ਤਰ੍ਹਾਂ ਹੀ ਬਰਕਰਾਰ ਹੈ। ਸੋ ਬਹੁਤ ਕੁਝ ਚੇਂਜ ਹੋ ਗਿਆ, ਬਹੁਤ ਕੁਝ ਚੇਂਜ ਹੋ ਗਿਆ।
IELTS centre ਵੀ ਤਕਰੀਬਨ ਹੁਣ ਬੰਦ ਦੀ ਤਾਦਾਦ ਦੇ ਵਿੱਚ ਨਜ਼ਰ ਆ ਰਹੇ ਨੇ ਔਰ ਜਿਹੜੇ ਚੱਲ ਰਹੇ ਨੇ ਉਹ ਵੀ ਵਿਚਾਰੇ ਬਸ ਇੱਕ ਖਰਚਾ ਖਾਨਾ ਪੂਰੀ ਜਾਂ ਕਹਿ ਸਕਦੇ ਖਰਚਾ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਜਿਹੜੇ ਲੜਕੀਆਂ ਦੇ ਲੜਕਿਆਂ ਦੇ ਮੈਰਿਜ ਆਪਾਂ ਕਰਦੇ ਆ, 5% ਆ ਗਏ, 5 ਬੈਂਡ ਆ ਗਏ, 6 ਬੈਂਡ ਆ ਗਏ, 6.5 ਆ ਗਏ। ਉਹਨਾਂ ਤੋਂ ਬਾਅਦ ਉਹਨਾਂ ਨੂੰ ਜੇ ਲੜਕੀ ਪੈਸੇ ਵਾਲੀ ਮਿਲਦੀ ਤਾਂ ਪੈਸੇ ਲਾ ਕੇ ਉਹ ਮੁੰਡੇ ਨੂੰ ਭੇਜ ਦਿੰਦੀ ਹੈ। ਉਹਨੂੰ ਆਸ ਹੁੰਦੀ ਹੈ ਕਿ ਲੜਕਾ ਮੈਨੂੰ ਇੱਧਰ ਬੁਲਾ ਲੇਗਾ। ਮਤਲਬ ਤੁਸੀਂ ਦੇਖੋ ਕਿ ਕਦਮ ਕਦਮ ਦਰ ਕਦਮ ਜਿਹੜਾ ਚੱਲ ਕੇ ਆਪਾਂ ਪਹੁੰਚਣਾ ਤੇ ਇੱਕ ਚੰਗੀ ਮੰਜ਼ਿਲ ਤੇ ਸੀ, ਪਰ ਕਈ ਵਾਰ ਧੋਖਿਆਂ ਦਾ ਸ਼ਿਕਾਰ ਹੋਣ ਕਰਕੇ ਅਸੀਂ ਅੱਧ ਵਿਚਕਾਰੇ ਹੀ ਰਹਿ ਜਾਂਦੇ ਹਾਂ। ਸੋ ਦੋਸਤੋ, ਇਸ ਐਪੀਸੋਡ ਦੇ ਵਿੱਚ ਮੇਰੀ ਬਹੁਤ ਸਾਰੇ ਆਈਲੈਟਸ ਸੈਂਟਰ ਦੇ ਓਨਰ ਜਿਹੜੇ ਉਹਨਾਂ ਨਾਲ ਗੱਲਬਾਤ ਹੋਈ, ਲੇਕਿਨ ਉਹ ਤਾਜ਼ਗੀ ਉਹਨਾਂ ਦੇ ਚਿਹਰੇ ਤੇ ਨਜ਼ਰ ਨਹੀਂ ਆਈ ਜਿਹੜੀ ਪਹਿਲਾਂ ਆਇਆ ਕਰਦੀ ਸੀ। ਉਹ ਖੁਸ਼ੀ ਉਹਨਾਂ ਦੇ ਚਿਹਰੇ ਤੇ ਨਜ਼ਰ ਨਹੀਂ ਆਈ ਜੋ ਪਹਿਲਾਂ ਆਇਆ ਕਰਦੀ ਸੀ। ਹੁਣ ਤਾਂ ਇਹ ਹੈ ਕਿ ਚੱਲੀ ਜਾਂਦਾ ਜੀ, ਦੋ ਚਾਰ ਸਟੂਡੈਂਟ ਆਉਂਦੇ ਆ। ਅਸੀਂ ਇਹ ਨਹੀਂ ਕਹਿੰਦੇ ਕਿ ਪੂਰਨ ਤੌਰ ਤੇ ਬੰਦ ਹੈ, ਲੇਕਿਨ ਪਹਿਲਾਂ ਵਾਲੀਆਂ ਰੌਣਕਾਂ ਹੁਣ ਆਈਲੈਟਸ ਸੈਂਟਰਾਂ ਦੇ ਵਿੱਚ ਨਜ਼ਰ ਨਹੀਂ ਆ ਰਹੀਆਂ। ਦੋਸਤੋ, ਇੱਕ ਸਵਾਲ ਮੈਂ ਜਾਂਦੇ ਜਾਂਦੇ ਜ਼ਰੂਰ ਪੁੱਛਣਾ ਚਾਹੁੰਦਾ, ਕੀ ਤੁਸੀਂ ਆਪਣੇ ਬੱਚੇ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ? ਜੇ ਭੇਜਣਾ ਚਾਹੁੰਦੇ ਹੋ ਜਾਂ ਕਿਸੇ ਹੋਰ ਮੁਲਕ ਵਿੱਚ ਭੇਜਣਾ ਚਾਹੁੰਦੇ ਹੋ, ਤਾਂ ਉੱਥੇ ਦੇ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਹੈ, ਉਹ ਜ਼ਰੂਰ ਪਤਾ ਕਰਨ ਤੋਂ ਬਾਅਦ ਹੀ ਆਪਣੇ ਬੱਚੇ ਲਈ ਸਟੈਪ ਚੱਕਣਾ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।